ਅੱਜ ਅਸੀਂ ਜਟਿਆਲਾ ਸ਼ਹਿਰ ਦੇ ਵਿੱਚ ਇੱਕ 11 ਕੇਵੀ ਫੀਟਰ ਦਾ ਨਵਾਂ ਉਦਘਾਟਨ ਕੀਤਾ ਹੈ ਮੈਂ ਤੁਹਾਨੂੰ ਜਾਣਕਾਰੀ ਵੀ ਦੱਸਦੇ ਹਾਂ ਕਿ ਪਹਿਲਾਂ ਜਟਿਆਲਾ ਗੁਰੂ ਨੂੰ ਜਿਹੜੀ ਸ਼ਹਿਰ ਨੂੰ ਬਿਜਲੀ ਦੀ ਸਪਲਾਈ ਹੁੰਦੀ ਆ ਇਹਦੇ ਵਾਸਤੇ ਸਾਡੇ ਕੋਲ 4 ਫੀਟਰ ਸੀਗੇ ਸਿਟੀ 1 ਸਿਟੀ 2 ਸਿਟੀ 3 ਤੇ ਇੱਕ ਐਮਈਐਸ ਫੀਟਰ ਇਹਦੇ ਵਿੱਚੋਂ ਜਿਹੜੇ ਦੋ ਫੀਟਰ ਸੀਗੇ ਸਾਡੇ 1 ਤੇ 2 ਇਹ ਜਿਹੜੇ ਆ ਇਹ ਓਵਰਲੋਡ ਹੋ ਗਏ ਸੀਗੇ ਇੱਕ ਤੇ ਜਿਹੜਾ 5.52 ਐਮਪੀਏ ਤੇ ਚੱਲ ਰਿਹਾ ਸੀਗਾ ਦੂਜਾ 7.02 ਤੇ ਚੱਲ ਰਿਹਾ ਸੀਗਾ ਜਿਹਦੇ ਕਰਕੇ ਓਵਰਲੋਡ ਹੋਣ ਕਰਕੇ ਫੀਡਰ ਓਵਰਲੋਡ ਹੋਣ ਕਰਕੇ ਬਿਜਲੀ ਦੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ ਸੋ ਅਸੀਂ ਇੱਕ ਨਵਾਂ ਫੀਟਰ ਜਿਹੜਾ 11 ਕੇਵੀ ਦਾ ਆ ਜਿਹੜਾ ਉਹ ਅਸੀਂ 132 ਸਬਸਟੇਸ਼ਨ ਤੋਂ ਖਿੱਚਿਆ ਔਰ ਇਹਦੇ ਨਵੇਂ ਫੀਟਰ ਦਾ ਨਾਮ ਅਸੀਂ ਸ਼ਹੀਦ ਉਦਮ ਸਿੰਘ ਕੈਟਾਗਰੀ 1 ਇਹ ਜਿਹੜਾ ਫੀਡਰ ਆ ਇਹਦਾ ਨਾਮ ਰੱਖਿਆ ਇਹ 3.0 ਤੇ 02 ਦਾ 3.08 ਜਿਹੜਾ ਐਮਪੀਏ ਦਾ ਨਵਾਂ ਫੀਡਰ ਆ ਇਹਦੇ ਨਾਲ ਫਾਇਦਾ ਇਹ ਹੋਏਗਾ ਕਿ ਜਿੱਥੇ ਚਾਰ ਫੀਡਰਾਂ ਤੋਂ ਬਿਜਲੀ ਜੰਡਿਆਲਾ ਸ਼ਹਿਰ ਨੂੰ ਸਪਲਾਈ ਹੁੰਦੀ ਸੀਗੀ ਹੁਣ ਪੰਜ ਫੀਡਰਾਂ ਤੋਂ ਹੋਊਗੀ ਔਰ ਦੋ ਫੀਡਰ ਜਿਹੜੇ ਸਾਡੇ ਓਵਰਲੋਡ ਸੀਗੇ ਇਹ ਵੀ ਅੰਡਰਲੋਡ ਹੋ ਜਾਣਗੇ ਸੋ ਇਹਦੇ ਵਾਸਤੇ ਅਸੀਂ ਇੱਕ ਖਾਸ ਗੱਲ ਜਿਹੜੀ ਆ ਹੋਏ ਕੀਤੀ ਆ ਕਿ ਪਹਿਲਾਂ ਜਿਹੜੇ ਫੀਡਰ ਚੱਲਦੇ ਸੀਗੇ ਉਹ ਕੰਡਕਟਰ ਤੇ ਸੀਗੇ ਤੁਸੀਂ ਦੇਖਦੇ ਹੋਗੇ ਤਾਰਾਂ ਜਿਹੜੇ ਦੂਜੇ ਅ ਅਲੂਮਨੀਅਮ ਦੀਆਂ ਲੋਹੇ ਦੀਆਂ ਉਹ ਉਹਦੇ ਚ ਸੀਗਾ ਹੁਣ ਇਹ ਜਿਹੜਾ ਨਵਾਂ ਫੀਟਰ ਖਿੱਚਿਆ ਹੈ ਇਹਦੇ ਵਿੱਚ ਅਸੀਂ 150 ਐਮ ਐਮ ਦਾ ਕੇਬਲ ਪਾਈ ਆ ਮੋਟੀ ਕੇਬਲ ਪਾਈ ਆ ਜਿਹਦੇ ਨਾਲ ਜਦੋਂ ਮੌਸਮ ਖਰਾਬ ਹੁੰਦਾ ਹੈ ਹਨੇਰੀ ਆਉਂਦੀ ਆ ਜਾਂ بارش ਆਉਂਦੀ ਆ ਤੇ ਉਹਦੇ ਨਾਲ ਪਹਿਲਾਂ ਜੜਾ ਕੰਡਕਟਰ ਸੀਗਾ ਉਹਦੇ ਉੱਤੇ ਕੁਝ ਨਾ ਕੋਈ ਚੀਜ਼ ਡਿੱਗ ਜਾਂਦੀ ਸੀਗੀ ਉਹ ਖਰਾਬ ਹੋ ਜਾਂਦੇ ਸੀਗੇ ਸੋ ਹੁਣ ਅਸੀਂ 150 mm ਦੀ ਕੇਬਲ ਪਾ ਕੇ ਇਹਨੂੰ 132 ਸਬਸਟੇਸ਼ਨ ਤੋਂ ਜੜਾ ਖਿੱਚਿਆ ਔਰ ਮੌਸਮ ਦੇ ਨਾਲ ਜਿਹੜੀ ਬੱਤੀ ਬੰਦ ਹੁੰਦੀ ਸੀਗੀ ਉਹ ਵੀ ਜੜਿਆਲਾ ਗੁਰੂ ਦੇ ਵਿੱਚ ਹੁਣ ਤੋਂ ਬਾਅਦ ਕੋਈ ਜਿਹੜੀ ਪ੍ਰੋਬਲਮ ਆ ਉਹ ਨਹੀਂ ਆਊਗੀ ਇਹ ਬੜੀ ਇੱਕ ਵੱਡੀ ਜਿਹੜੀ ਕੰਟਰੀਬਿਊਸ਼ਨ ਆ ਜੜਿਆਲਾ ਇਲਾਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਕਿ ਜਿੱਥੇ ਵੀ ਅੱਗੇ ਵੀ ਬਿਜਲੀ ਦਾ ਕੋਈ ਜ਼ਿਆਦਾ ਇਸ਼ੂ ਨਹੀਂ ਸੀਗਾ ਪਰ ਕਦੀ ਕਦਹੀਂ ਜਦੋਂ ਮੌਸਮ ਖਰਾਬ ਹੁੰਦਾ ਸੀਗਾ ਉਦੋਂ ਇਹ ਤਬਦੀਲੀ ਜਿਹੜੀ ਆ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ ਉਹ ਵੀ ਜਿਹੜੀ ਆ ਉਹ ਖਤਮ ਹੋ ਜੂਗੀ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਜੰਡਿਆਲਾ ਗਰੂਪ ਦੇ ਵਿੱਚ ਬਿਜਲੀ ਵਿਭਾਗ ਨਾਲ ਸੰਬੰਧਿਤ 150 ਕਰੋੜ ਰੁਪਏ ਦੇ ਜਿਹੜੇ ਕੰਮ ਆ ਉਹ ਕਰਵਾ ਚੁੱਕੇ ਆ ਬਿਜਲੀ ਦੇ ਨਾਲ ਸੰਬੰਧਿਤ ਇਹ ਜਿਹੜਾ ਨਵਾਂ ਫੀਡਰ ਖਿੱਚਿਆ ਅੱਜ ਇਹਦੇ ਤੇ ਵੀ 34 ਲੱਖ ਤੇ 24000 ਰੁਪਏ ਜਿਹੜਾ ਉਹ ਖਰਚਾ ਆਇਆ ਇਸ ਤੋਂ ਇਲਾਵਾ ਸਾਡਾ ਇੱਕ ਜਿਹੜਾ 132 ਵਾਲਾ ਗ੍ਰਿਡ ਸੀਗਾ ਇਹਨੂੰ ਵੀ ਅਸੀਂ 220 ਕੇਵੀਏ ਹਾਂਜੀ ਜਿਹੜਾ ਆ ਉਹ ਕੀਤਾ ਹੈ ਔਰ ਇਹਦੇ ਉੱਤੇ ਵੀ 42 ਕਰੋੜ ਰੁਪਏ ਜਿਹੜਾ ਖਰਚ ਆ ਚੁੱਕਿਆ ਹੈ ਨਵੇਂ ਪਿੰਡ ਵਾਲਾ ਵੀ 132 ਕੇਵੀਏ ਤੋਂ ਅਸੀਂ ਉਹਨੂੰ ਵੀ ਜਿਹੜਾ ਆ ਉਹ 220 ਕੇਵੀਏ ਕਰ ਰਹੇ ਹਾਂ ਸੋ ਉਹਦੇ ਉੱਤੇ ਵੀ ਸਾਡਾ 32 ਕਰੋੜ ਰੁਪਏ ਜਿਹੜਾ ਉਹ ਖਰਚ ਆਉਣਾ ਹੈ ਜੇ ਆਪਾਂ ਬਿਜਲੀ ਸਪਲਾਈ ਦੀ ਗੱਲ ਕਰ ਲਈਏ ਜਿਹੜੇ ਫ੍ਰੀ ਬਿੱਲ ਆਪਾਂ ਕੀਤੇ ਨੇ ਇਹਦੇ ਵਿੱਚ ਪੂਰੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿਹੜੇ ਨੇ ਉਹ ਸਾਡੇ ਕੋਲ 62000 ਤੇ 661 ਜਿਹੜੇ ਨੇ ਉਹ ਕਨੈਕਸ਼ਨ ਨੇ ਬਿਜਲੀ ਦੇ ਡੋਮੈਸਟਿਕ ਕਨੈਕਸ਼ਨ ਨੇ ਜਿਹੜੇ ਜਿਹਦੇ ਵਿੱਚੋਂ 58000 ਤੇ 990 ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਆ ਉਹ ਜ਼ੀਰੋ ਆ ਰਿਹਾ ਪਰਸੈਂਟੇਜ ਵੇਜ ਪਰਸੈਂਟੇਜ ਵਾਈਜ਼ ਦੇਖੀਏ ਤੇ 94.14 94.14 ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜੰਡਿਆਲੇ ਹਲਕੇ ਦੇ ਵਿੱਚ ਜਿਹੜਾ ਆ ਉਹ ਫਰੀ ਹੈ ਇੱਕ ਮਹੀਨੇ ਦੀ ਜੇ ਬਿਜਲੀ ਫਰੀ ਦੀ ਗੱਲ ਕਰੀਏ ਤੇ 14 ਕਰੋੜ 15 ਲੱਖ ਦੀ ਬਿਜਲੀ ਫਰੀ ਜਿਹੜੀ ਆ ਜੰਡਿਆਲਾ ਹਲਕੇ ਦੀ ਮੈਂ ਗੱਲ ਕਰ ਰਿਹਾ ਇਥੇ ਜਾਂਦੀ ਆ ਔਰ ਹੁਣ ਤੱਕ ਜਿਹੜਾ ਲਗਭਗ ਪਿਛਲੇ ਪੌਣੇ 4 ਸਾਲ ਦੇ ਵਿੱਚ 600 ਕਰੋੜ ਰੁਪਏ ਦੀ ਬਿਜਲੀ ਜਿਹੜੀ ਆ ਚੱਲੀ ਜੰਡਿਆਲੇ ਹਲਕੇ ਨੂੰ ਫਰੀ ਦਿੱਤੀ ਜਿਹੜੀ ਜਾ ਚੁੱਕੀ ਹੈ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਡੀ ਅਗਵਾਈ ਦੇ ਵਿੱਚ ਬਿਜਲੀ ਵਿਭਾਗ ਜਿਹੜਾ ਆ ਪੰਜਾਬ ਦਾ ਉਹ ਬਿਹਤਰੀਨ ਕੰਮ ਕਰ ਰਿਹਾ ਔਰ 600 ਯੂਨਟ ਬਿਜਲੀ ਫ੍ਰੀ ਨਵੇਂ ਗ੍ਰਿਡ ਬਣਾਏ ਜਾ ਰਹੇ ਨੇ ਨਵੇਂ ਫੀਡਰ ਖਿੱਚੇ ਜਾ ਰਹੇ ਨੇ ਔਰ ਕਿਸਾਨਾਂ ਨੂੰ ਵੀ ਜੜੀ ਆ ਉਹ ਵਾਧੂ ਬਿਜਲੀ ਤਿੰਨ ਵੇਲੇ ਸਪਲਾਈ ਕੀਤੀ ਜਾ ਜਾ ਰਹੀ ਆ ਸੋ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੈਂ ਜੰਡਿਆਲਾ ਵਾਸੀਆਂ ਨੂੰ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਕਰਮਚਾਰੀਆਂ ਨੂੰ ਲੱਖ ਲੱਖ ਵਧਾਈ ਦੇਣਾ ਕਿ ਉਹਨਾਂ ਦੀ ਮਿਹਨਤ ਦੇ ਨਾਲ ਇਹ ਜਿਹੜਾ ਕੰਮ ਆ ਉਹ ਸੰਭਵ ਹੋ ਪਾਇਆ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਆ ਕਿਵੇਂ ਹੀ ਬਾਲ ਤੇ ਬੁੱਧੀ ਬਖਸ਼ਦੇ ਰਹਿਣ ਅਸੀਂ ਆਪਣਾ ਕੰਮ ਜਿਹੜਾ ਲੋਕ ਹਿੱਤ ਦੇ ਕੰਮ ਆਪਣੇ ਜਾਰੀ ਰੱਖੀਏ ਸਰ ਲੋਕਾਂ ਨੂੰ ਕਿਹੜੀ ਕਿਹੜੀ ਮੁਸ਼ਕਲਾਂ ਦਾ ਵੀ ਨਿਯਮਾਇਤ ਪਾਈ ਜਾਊਗੀ ਨਾ ਦੇਖੋ ਮੈਂ ਤੁਹਾਨੂੰ ਦੱਸਿਆ ਹੈ ਕਿ ਦੋ ਸਾਡੇ ਪਹਿਲਾਂ 4 ਫੀਟਰ ਸੀਗੇ ਜੰਡਿਆਲੇ ਦੇ ਵਿੱਚ ਚੱਲਦੇ ਸੀਗੇ ਸਿਟੀ 1 182 ਸਿਟੀ 3 ਤੇ ਐਮਈਐਸ ਫੀਟਰ ਹੁਣ ਸਾਡੇ ਕੋਲ 5 ਹੋ ਗਏ ਦੋ ਸਾਡੇ ਕੋਲ ਓਵਰਲੋਡ ਹੋ ਗਏ ਸੀਗੇ ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਜੇ ਦੋ ਫੀਟਰ ਸਾਡੇ ਓਵਰਲੋਡ ਹੋਏ ਨੇ ਤੇ ਅਸੀਂ ਇਹਨਾਂ ਨੂੰ ਅੰਡਰਲੋਡ ਕਰੀਏ ਸੋ 3.08 ਤਾਂ ਨਵਾਂ ਇਹ ਜਿਹੜਾ ਫੀਟਰ ਖਿੱਚ ਕੇ ਤੇ ਇਹ ਲੋਕਾਂ ਨੂੰ ਰਾਹਤ ਦਿੱਤੀ ਗਈ ਆ ਔਰ ਇਹਦਾ ਨਾਮ ਵੀ ਅਸੀਂ ਫੀਡਰ ਦਾ ਨਾਮ ਸ਼ਹੀਦ ਉਤਮ ਸਿੰਘ ਫੀਡਰ ਦੇ ਨਾਮ ਤੇ ਜਿਹੜਾ ਆ ਉਹ ਰੱਖਿਆ ਔਰ ਜੰਡਿਆਲਾ ਸ਼ਹਿਰ ਦੇ ਵਿੱਚ ਜਿਹੜੀ ਮੌਸਮ ਦੇ ਨਾਲ ਜਾਂ ਹਨੇਰੀ ਜਾਂ ਜਾਦੀ ਹਨੇਰੀ ਜਾਂ بارش ਆਉਣ ਦੇ ਨਾਲ ਜਿਹੜੀ ਬਿਜਲੀ ਸਪਲਾਈ ਪ੍ਰਭਾਵਿਤ ਹੁੰਦੀ ਸੀਗੀ ਇਹ ਹੁਣ ਪ੍ਰਭਾਵਿਤ ਨਹੀਂ ਹੋਊਗੀ ਲੋਕਾਂ ਨੂੰ ਨਿਰਵਿਘਨ 24/7 ਜਿਹੜੀ ਆ ਉਹ ਬਿਜਲੀ ਮਿਲੇਗੀ ਸਰ ਜਿੱਦਾਂ ਤਾਰਾਂ ਦਾ ਚਾਰ ਸ਼ਹਿਰ ਸ਼ਹਿਰ ਦੇ ਵਿੱਚ ਉਹ ਨੂੰ ਉਹੇ ਮਾਸੇ ਠੀਕ ਕਰ ਦੇਖੋ ਅਸੀਂ ਕਾਫੀ ਕੁਝ ਉਹਦੇ ਵਿੱਚ ਠੀਕ ਕਰ ਲਿਆ ਕੁਝ ਜਿਹੜੇ ਤਾਰਾਂ ਨੇ ਉਹ ਬਿਜਲੀ ਵਿਭਾਗ ਦੀਆਂ ਕੱਟ ਨੇ ਤੇ ਕਿ ਉਹ ਜਿਹੜੇ ਹੈਗੇ ਨੇ ਪ੍ਰਾਈਵੇਟ ਜਿਹੜੇ ਕੇਬਲ ਜੜੀਆਂ ਨੈਟਵਰਕਿੰਗ ਆ ਉਹਨਾਂ ਰਾਹੀਂ ਨੇ ਉਹਨਾਂ ਨੂੰ ਵੀ ਅਸੀਂ ਮਤਲਬ ਕੀ ਆਇਆ ਹੈ ਕਿ ਆਪਣਾ ਪ੍ਰਬੰਧ ਜੜਾ ਕਰੋ ਐਕਸੀਨ ਸਾਹਿਬ ਜਿਹੜੇ ਵੀ ਜਿਹੜੇ ਬੰਦੇ ਆਗੇ ਨੇ ਉਹਨਾਂ ਤੇ ਵੀ ਉਹਨਾਂ